ਨਾਮ ਹੈਗਾ ਜੀ ਐਵਰੇਜ, ਠੀਕ ਹੈ। ਇਸ ਨੂੰ ਮੈਂ ਪਿਓਰ ਪੰਜਾਬੀ 'ਚ ਕੀ ਕਹੂੰਗਾ ਜੀ? ਔਸਤ, ਠੀਕ ਹੈ। ਜਾਂ ਮੈਂ ਇਸ ਨੂੰ ਆਸਾਨ ਸ਼ਬਦਾਂ ਵਿੱਚ ਕਹਾਂਗਾ ਵੀ ਬੈਲੈਂਸ ਕਰਨਾ। ਕੀ ਕਰਨਾ ਜੀ? ਫੋਰ ਐਗਜ਼ਾਮਪਲ, ਇੱਕ ਤਰਫ weight ਹੈਗਾ ਜੀ ਚਾਲੀ ਔਰ ਇੱਕ ਤਰਫ ਹੈਗਾ weight ਪੰਜਾਹ, ਠੀਕ ਹੈ। ਇੱਕ ਤਰਫ weight ਹੈਗਾ ਚਾਲੀ ਕਿਲੋ ਔਰ ਇੱਕ ਤਰਫ weight ਹੈਗਾ ਆਪਣੇ ਕੋਲ ਪੰਜਾਹ ਕਿਲੋ। ਚਾਲੀ ਤੇ ਪੰਜਾਹ ਕਿੰਨੇ ਹੋ ਗਏ ਆਪਣੇ ਕੋਲ? ਨੱਬੇ ਦਾ ਅੱਧਾ ਕਿੰਨਾ ਹੁੰਦਾ ਹੈਗਾ? ਪੰਤਾਲੀ। ਤਾਂ ਇੱਕ ਤਰਫ ਪੰਤਾਲੀ ਔਰ ਇੱਕ ਤਰਫ ਪੰਤਾਲੀ, ਬੈਲੈਂਸ ਹੋ ਗਿਆ। ਇਸੇ ਤਰ੍ਹਾਂ ਜੇਕਰ ਇੱਕ ਤਰਫ weight ਹੈਗਾ ਜੀ ਵੀਹ ਕਿਲੋ, ਠੀਕ ਹੈ, ਔਰ ਇੱਕ ਤਰਫ weight ਹੈਗਾ ਚਾਲੀ ਕਿਲੋ। ਹਾਂਜੀ, ਚਾਲੀ ਤੇ ਵੀਹ ਕਿੰਨੇ ਹੋ ਗਏ ਆਪਣੇ ਕੋਲ? ਸੱਠ ਦਾ ਅੱਧਾ ਕਿੰਨਾ ਹੁੰਦਾ ਹੈਗਾ? ਤਾਂ ਤੀਹ ਆਪਾਂ ਇੱਕ ਤਰਫ ਰੱਖਾਂਗੇ ਔਰ ਤੀਹ ਆਪਾਂ ਇੱਕ ਤਰਫ ਰੱਖਾਂਗੇ। ਸੋ ਬੈਲੈਂਸ ਹੋ ਗਿਆ। ਤਾਂ ਐਵਰੇਜ ਦਾ ਮਤਲਬ ਹੁੰਦਾ ਹੈਗਾ ਵੀ ਕਿਸੇ ਵੀ ਚੀਜ਼ ਨੂੰ ਬੈਲੈਂਸ ਕਰਨਾ, ਠੀਕ ਹੈ। ਜੇਕਰ ਕਿਸੇ ਪਰਸਨ ਕੋਲ ਅਮਾਉਂਟ ਜ਼ਿਆਦਾ ਹੈਗੀ ਹੈ ਤਾਂ ਉਹਦੇ ਵਿੱਚ ਆਪਾਂ ਮਾਈਨਸ ਕਰ ਦਾਂਗੇ। ਜੇਕਰ ਕਿਸੇ ਬੱਚੇ ਕੋਲ ਅਮਾਉਂਟ ਘੱਟ ਹੈਗੀ ਹੈ ਤਾਂ ਆਪਾਂ ਉਸ ਵਿੱਚ ਅਮਾਉਂਟ ਐਡ ਕਰ ਦਾਂਗੇ, ਤਾਂ ਕਿ ਆਪਾਂ ਸਭ ਨੂੰ ਕੀ ਕਰ ਸਕੀਏ ਜੀ? ਬੈਲੈਂਸ। ਇੰਨਾ ਸਮਝ ਆ ਗਿਆ? ਤਾਂ ਕੁਝ ਐਗਜ਼ਾਮਪਲ ਹੈਗੀਆਂ ਨੇ, ਜਿਵੇਂ ਆਪਣੇ ਕੋਲ A, B, C, D ਔਰ E, ਇਹ ਆਪਣੇ ਕੋਲ ਪੰਜ ਆਦਮੀ ਹੈਗੇ, ਠੀਕ ਹੈ। ਤਾਂ ਆਪਾਂ ਲੈਟ ਕਰਦੇ ਹਾਂ ਵੀ ਇੱਕ A ਇੱਕ ਇਦਾਂ ਦਾ ਪਰਸਨ ਹੈ ਜਿਹਦੇ ਕੋਲ ਕੁਝ ਵੀ ਨਹੀਂ ਹੈਗਾ, ਇਹਦੇ ਕੋਲ ਕੁਝ ਵੀ ਪੈਸਾ ਨਹੀਂ ਹੈਗਾ, ਠੀਕ ਹੈ। ਜੋ ਆਪਣੇ ਕੋਲ B ਹੈਗਾ, ਇਸ ਕੋਲ ਇੱਕ ਰੁਪਿਆ ਹੈਗਾ। ਜਿਹੜਾ C ਹੈਗਾ, ਉਹਦੇ ਕੋਲ ਦੋ ਰੁਪਏ ਨੇ, D ਕੋਲ ਤਿੰਨ ਰੁਪਏ ਨੇ ਔਰ E ਕੋਲ ਆਪਣੇ ਕੋਲ ਚਾਰ ਰੁਪਏ ਨੇ, ਠੀਕ ਹੈ। ਹੁਣ ਬੇਟਾ, ਇਸ ਦੇ ਵਿੱਚ ਆਪਾਂ ਵੇਖ ਰਹੇ ਹਾਂ ਵੀ ਕੁਝ ਬੱਚੇ ਇਦਾਂ ਦੇ ਹੈਗੇ ਨੇ ਜਿਹਨਾਂ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈਗਾ, ਜਿਵੇਂ ਆਪਣੇ ਕੋਲ A, ਠੀਕ ਹੈ। ਔਰ ਕਈ ਬੱਚੇ ਇਦਾਂ ਦੇ ਹੈਗੇ ਨੇ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੈਗਾ, ਜਿਵੇਂ ਆਪਣੇ ਕੋਲ E, E ਕੋਲ ਚਾਰ ਰੁਪਏ ਨੇ, D ਕੋਲ ਤਿੰਨ ਰੁਪਏ ਨੇ, C ਕੋਲ ਦੋ ਰੁਪਏ ਨੇ, B ਕੋਲ ਇੱਕ ਰੁਪਿਆ ਹੈਗਾ, A ਕੋਲ ਕੁਝ ਵੀ ਨਹੀਂ ਹੈਗਾ, ਠੀਕ ਹੈ। ਜੇਕਰ ਮੈਂ E ਵਿੱਚੋਂ, E ਕੋਲ ਚਾਰ ਰੁਪਏ ਹੈਗੇ ਨੇ, ਜੇਕਰ ਇੱਥੇ ਮੈਂ ਦੋ ਮਾਈਨਸ ਕਰ ਦਵਾਂ, ਇੱਥੇ ਕਿੰਨੇ ਬਣਨਗੇ ਆਪਣੇ ਕੋਲ? ਦੋ। ਜਿਹੜੇ ਮੈਂ ਦੋ ਦੀ ਕਮੀ ਕੀਤੀ ਹੈ ਨਾ, ਜੇਕਰ ਦੋ ਮੈਂ ਇਸ ਵਿੱਚ ਐਡ ਕਰ ਦਵਾਂ, ਇੱਥੇ ਕਿੰਨੇ ਬਣ ਜਾਣੇ ਆਪਣੇ ਕੋਲ? ਦੋ, ਠੀਕ ਹੈ। ਇਸੇ ਤਰ੍ਹਾਂ D ਕੋਲ ਤਿੰਨ ਰੁਪਏ ਹੈਗੇ ਨੇ। D ਕੋਲ ਕਿੰਨੇ ਰੁਪਏ ਨੇ? ਜੇਕਰ ਮੈਂ ਇਹਦੇ ਵਿੱਚੋਂ ਇੱਕ ਰੁਪਏ ਨੂੰ ਮਾਈਨਸ ਕਰ ਦਵਾਂ, ਇੱਥੇ ਕਿੰਨੇ ਬਣ ਜਾਣਗੇ? ਜਿਹੜਾ ਮੈਂ ਇੱਕ ਰੁਪਿਆ ਮਾਈਨਸ ਕੀਤਾ ਹੈਗਾ, ਜੇਕਰ ਮੈਂ B ਵਿੱਚ ਐਡ ਕਰ ਦਵਾਂ, ਕਿੰਨੇ ਬਣ ਜਾਣਗੇ? ਤਾਂ ਇੱਥੇ ਆਪਣੇ ਕੋਲ A ਕੋਲ ਕਿੰਨੇ ਹੋ ਗਏ ਜੀ? B ਕੋਲ ਕਿੰਨੇ ਹੋ ਗਏ? C ਕੋਲ ਕਿੰਨੇ ਹੋ ਗਏ? D ਕੋਲ, E ਕੋਲ, ਤਾਂ ਸਭ ਦੇ ਕੋਲ ਦੋ ਦੋ ਰੁਪਏ ਹੋ ਗਏ ਨੇ। ਜਦੋਂ ਆਪਾਂ ਇਹਨਾਂ ਨੂੰ ਬੈਲੈਂਸ ਕਰਦਾਗਾ, ਠੀਕ ਹੈ, ਜਦੋਂ ਮੈਂ ਇਹਨਾਂ ਨੂੰ ਬੈਲੈਂਸ ਕੀਤਾ ਹੈਗਾ, ਬੈਲੈਂਸ ਕਰਨ ਤੋਂ ਬਾਅਦ ਹਰ ਇੱਕ ਦੇ ਅਕਾਊਂਟ ਵਿੱਚ ਕਿੰਨੇ ਕਿੰਨੇ ਰੁਪਏ ਹੋ ਗਏ ਜੀ? ਦੋ ਦੋ ਰੁਪਏ। ਔਰ ਇਹੀ ਦੋ ਆਪਣੇ ਕੋਲ ਕੀ ਹੋਗਾ ਜੀ? ਐਵਰੇਜ। ਸਮਝ ਆਇਆ? ਤਾਂ ਐਵਰੇਜ ਦਾ ਮਤਲਬ ਹੁੰਦਾ ਹੈਗਾ ਜੀ ਕਿਸੇ ਵੀ ਚੀਜ਼ ਨੂੰ ਬੈਲੈਂਸ ਕਰਨਾ। ਸੋ ਆਪਣੇ ਕੋਲ ਐਵਰੇਜ ਕਿੰਨਾ ਜੀ? ਦੋ। ਆਪਾਂ ਸਕੂਲਾਂ ਦੇ ਵਿੱਚ ਫਾਰਮੂਲਾ ਅਪਲਾਈ ਕਰਦੇ ਸੀ, ਕੋਈ ਮੈਂ ਦੱਸ ਸਕਦਾ ਹੈਗਾ ਵੀ ਐਵਰੇਜ ਫਾਈਂਡ ਕਰਨਾ ਉਹਦਾ ਫਾਰਮੂਲਾ?
ਸਹੀ ਹੈ, ਵੈਰੀ ਗੁੱਡ। ਸੰਖਿਆਵਾਂ ਦਾ ਜੋੜਫਲ, ਹੇਠਾਂ ਸੰਖਿਆਵਾਂ ਦੀ ਗਿਣਤੀ, ਠੀਕ ਹੈ। ਆਪਣੇ ਕੋਲ ਨੰਬਰ ਹੈਗੇ ਨੇ ਜ਼ੀਰੋ, ਇੱਕ, ਦੋ, ਤਿੰਨ ਐਂਡ ਚਾਰ। ਜ਼ੀਰੋ, ਇੱਕ, ਦੋ, ਤਿੰਨ ਐਂਡ ਚਾਰ, ਠੀਕ ਹੈ। ਤਾਂ ਫਾਰਮੂਲਾ ਆਪਣੇ ਕੋਲ ਔਸਤ ਬਰਾਬਰ ਸੰਖਿਆਵਾਂ ਦਾ ਜੋੜਫਲ, ਸੰਖਿਆਵਾਂ ਦਾ ਜੋੜਫਲ ਔਰ ਨੀਚੇ ਜਿੰਨੀਆਂ ਵੀ ਸੰਖਿਆਵਾਂ ਹੋਣਗੀਆਂ ਉਹਨਾਂ ਦੀ ਗਿਣਤੀ, ਠੀਕ ਹੈ, ਸੰਖਿਆਵਾਂ ਦੀ ਗਿਣਤੀ। ਇਸ ਨੂੰ ਆਪਾਂ ਇੰਗਲਿਸ਼ ਕਿੱਦਾਂ ਲਿਖ ਸਕਦੇ ਹਾਂ? Average equal to sum of number, yes or no? Sum of number, ਨੀਚੇ ਆਪਣੇ ਕੋਲ ਹੋਊਗਾ ਟੋਟਲ ਨੰਬਰ, ਟੋਟਲ ਨੰਬਰ। ਜੇਕਰ ਮੈਂ ਇਹਨਾਂ ਸੰਖਿਆਵਾਂ ਦਾ ਐਵਰੇਜ ਫਾਈਂਡ ਕਰਨਾ ਹੈਗਾ ਤਾਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਪਲੱਸ ਕਰੂੰਗਾ, ਠੀਕ ਹੈ। ਤੇ ਜਦੋਂ ਆਪਾਂ ਇਹਨਾਂ ਨੂੰ ਪਲੱਸ ਕਰਾਂਗੇ, ਜਰਾ ਮੈਨੂੰ ਦੱਸੋਗੇ ਪਲੱਸ ਕਰਨ ਤੇ ਕਿੰਨਾ ਬਣ ਗਿਆ ਜੀ? ਪਲੱਸ ਕਰਨ ਤੇ ਇਹਨਾਂ ਦਾ ਜੋੜ ਕਿੰਨਾ ਬਣਦਾ ਹੈਗਾ ਆਪਣੇ ਕੋਲ? ਦਸ। ਸੋ ਆਪਾਂ ਜਿਹੜਾ ਜੋੜਫਲ ਹੈਗਾ ਉਸ ਨੂੰ ਆਪਾਂ ਟੌਪ ਤੇ ਰੱਖਾਂਗੇ, ਠੀਕ ਹੈ। ਔਰ ਜਿਹੜੀਆਂ ਸੰਖਿਆਵਾਂ ਦਾ ਆਪਾਂ ਜੋੜਫਲ ਫਾਈਂਡ ਕਰਨੇ ਆ ਉਹਨਾਂ ਦੀ ਗਿਣਤੀ ਆਪਾਂ ਨੀਚੇ ਲਿਖਣੀ ਹੈ। ਕਿੰਨੀਆਂ ਸੰਖਿਆਵਾਂ ਆਪਣੇ ਕੋਲ? ਪੰਜ। ਪੰਜ ਸੰਖਿਆਵਾਂ ਹੈਗੀਆਂ ਨੇ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਠੀਕ ਹੈ। ਤਾਂ ਆਪਣੇ ਕੋਲ ਪੰਜ ਨੰਬਰ ਹੈਗੇ ਨੇ, ਤਾਂ ਇਸ ਨੂੰ ਮੈਂ ਸੋਲਵ ਕਰੂੰਗਾ, ਇਹਦਾ ਬਣ ਜਾਊ ਆਪਣੇ ਕੋਲ ਦੋ, ਔਰ ਦੋ ਆਪਣੇ ਕੋਲ ਕੀ ਬਣ ਗਿਆ ਜੀ? ਐਵਰੇਜ। ਸਮਝ ਆ ਗਿਆ ਜੀ? ਤਾਂ ਫਾਰਮੂਲਾ ਅਪਲਾਈ ਕਰਕੇ ਵੀ ਮੈਂ ਦੱਸਦਾਗਾ, ਠੀਕ ਹੈ। ਮੈਂ ਤੁਹਾਨੂੰ ਪ੍ਰੈਕਟੀਕਲ ਵੀ ਦੱਸਦਾਗਾ ਵੀ ਐਵਰੇਜ ਦਾ ਮਤਲਬ ਹੁੰਦਾਗਾ ਬੈਲੈਂਸ ਕਰਨਾ। ਜੇ ਕਿਸੇ ਕੋਲ ਵੱਧ ਰੁਪਏ ਹੈਗੇ ਨੇ ਉਹਦੇ ਵਿੱਚੋਂ ਆਪਾਂ ਮਾਈਨਸ ਕਰ ਦਾਂਗੇ। ਜੇ ਕਿਸੇ ਬੱਚੇ ਕੋਲ ਪੈਸੇ ਦੀ ਕਮੀ ਹੈਗੀ ਹੈ, ਠੀਕ ਹੈ, ਤਾਂ ਆਪਾਂ ਉਸ ਉਹਦੇ ਵਿੱਚ ਆਪਾਂ ਪੇਮੈਂਟ ਐਡ ਕਰ ਦਾਂਗੇ ਤਾਂ ਕਿ ਸਭ ਨੂੰ ਬੈਲੈਂਸ ਕੀਤਾ ਜਾ ਸਕੇ। ਸਮਝ ਆ ਗਿਆ ਜੀ? ਕਿਸੇ ਬੱਚੇ ਨੂੰ ਕੋਈ ਡਾਊਟ ਹੈ? ਓਕੇ, ਨੋਟ ਕਰੋ ਬੇਟੇ।